ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਭਾਜਪਾਈ ਲੀਡਰ ਮੋਦੀ ਨੂੰ ਐਸਟੈਬਲਿਸ਼ ਕਰਨ ਵਾਸਤੇ, ਬਹੁ ਗਿਣਤੀ ਦੇ ਵਿੱਚ ਇੱਕ ਬਹੁਤ ਵੱਡਾ ਨੇਤਾ ਬਣਾਉਣ ਵਾਸਤੇ ਹਿੰਦੂ ਭਾਈਚਾਰੇ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ, ਉਹਨਾਂ ਨੂੰ ਤਾਰ-ਤਾਰ ਕਰ ਰਹੇ ਨੇ। ਉਹਨਾਂ ਭਾਵਨਾਵਾਂ ਦਾ ਲਗਾਤਾਰ ਮਜ਼ਾਕ ਬਣਾਇਆ ਜਾ ਰਿਹਾ। ਇਸੇ ਕਰਕੇ ਕਦੇ ਉਹਨਾਂ ਦੇ ਧਾਰਮਿਕ ਸਥਾਨਾਂ, ਕਦੇ ਉਹਨਾਂ ਦੇ ਦੇਵੀ ਦੇਵਤਿਆਂ ਦੀ ਤੁਲਨਾ ਨਰਿੰਦਰ ਮੋਦੀ ਦੇ ਨਾਲ ਕਰਕੇ ਨਰਿੰਦਰ ਮੋਦੀ ਨੂੰ ਉਹਨਾਂ ਦੇ ਬਰਾਬਰ ਜਾਂ ਫਿਰ ਉਹਨਾਂ ਤੋਂ ਵੱਡਾ ਸਥਾਪਿਤ ਕਰਨ ਦੀ ਜਿਹੜੀ ਹੋੜ ਆ ਜਾਂ ਜਿਹੜੀ ਇੱਕ ਦੌੜ ਆ, ਉਹਦੇ ਤਹਿਤ ਇੱਕ ਖਾਸ ਏਜੰਡੇ ਦੇ ਤਹਿਤ ਕੰਮ ਕੀਤਾ ਜਾ ਰਿਹਾ। ਪਰ ਇਸੇ ਦਰਮਿਆਨ ਹਿੰਦੂ ਭਾਈਚਾਰੇ ਦੇ ਵਿੱਚੋਂ ਕੋਈ ਬਹੁਤੀਆਂ ਜਥੇਬੰਦੀਆਂ ਜਾਂ ਲੋਕ ਇਹਨਾਂ ਚੀਜ਼ਾਂ ਤੇ ਰਿਐਕਟ ਨਹੀਂ ਕਰ ਰਹੇ। ਪਰ ਇਹ ਸਮਝੋਂ ਬਾਹਰ ਹੈ ਕਿ ਭਾਜਪਾਈ ਲੀਡਰ ਇਹ ਸਭ ਕੁਝ ਜਾਣੇ ਅਣਜਾਣੇ 'ਚ ਕਰ ਰਹੇ ਨੇ ਜਾਂ ਫਿਰ ਜਾਣ ਬੁੱਝ ਕੇ ਕਰ ਰਹੇ ਨੇ। ਜੇਕਰ ਉਹ ਜਾਣੇ ਅਣਜਾਣੇ 'ਚ ਕਰ ਰਹੇ ਨੇ ਤਾਂ ਕੀ ਉਹਨਾਂ ਦਾ ਐਡਾ ਮਾਦਾ ਹੈ ਕਿ ਜੇਕਰ ਕੋਈ ਹੋਰ ਵੀ ਕਰੇ ਤਾਂ ਉਹਨੂੰ ਜਰ ਲੈਣ? ਜੇਕਰ ਕੋਈ ਹੋਰ ਕੁਝ ਕਹਿੰਦਾ ਤਾਂ ਉਹ ਉਦੋਂ ਨਾਲ ਦੀ ਨਾਲ ਹੀ ਉਹਨਾਂ ਦੇ ਟਵਿੱਟਰ ਦੇ ਉੱਤੇ ਜਾਂ ਹੋਰ ਮੀਡੀਆ, ਜਿਹੜਾ ਗੋਦੀ ਮੀਡੀਆ, ਉਹ ਅੱਡੀਆਂ ਕੁੱਦ-ਕੁੱਦ ਪੈਂਦਾ। ਪਰ ਜਦੋਂ ਉਹੀ ਚੀਜ਼ਾਂ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਜਾਂ ਹੋਰ ਗਿਰੀਰਾਜ ਸਿੰਘ ਵਰਗੇ, ਕੰਗਣਾ ਰਣੌਤ ਵਰਗੇ ਲੋਕ ਕਹਿੰਦੇ ਨੇ ਜਾਂ ਭਾਜਪਾ ਦੇ IT cell ਜਦੋਂ ਕੰਮ ਕਰਦੇ ਨੇ ਤਾਂ ਉਦੋਂ ਉਹਨਾਂ ਦੀ ਚੁੱਪ, ਬਿਲਕੁਲ ਉਹਨਾਂ ਦਾ ਸਨਾਟਾ ਛਾ ਜਾਂਦਾ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕੁਝ ਵਾਪਰਿਆ ਹੀ ਨਹੀਂ ਹੈ। ਮੋਦੀ ਲਗਾਤਾਰ ਆਪਣੀ ਤੁਲਨਾ ਭਗਵਾਨ ਦੇ ਅਵਤਾਰ ਦੇ ਨਾਲ ਕਰ ਰਹੇ ਨੇ, ਮੋਦੀ ਦੇ ਲੋਕ ਅਵਤਾਰ ਦੇ ਨਾਲ ਕਰ ਰਹੇ ਨੇ, ਪਰ ਮਜ਼ਾਲ ਹੈ ਕਿ ਕੋਈ ਹਿੰਦੂ ਜਥੇਬੰਦੀ ਇਹਨਾਂ ਚੀਜ਼ਾਂ ਦੇ ਉੱਤੇ ਰਿਐਕਟ ਵੀ ਕਰ ਜੇ। ਪਰ ਹਾਂ, ਜੇਕਰ ਪੀਕੇ ਵਰਗੀ ਕੋਈ ਫਿਲਮ ਆ ਜਾਵੇ ਜਾਂ ਕੋਈ ਹੋਰ ਲੋਕ ਬੋਲ ਪੈਣ ਜਾਂ ਕੋਈ ਹੋਰ ਪਾਰਟੀ ਦਾ ਬੰਦਾ ਹੀ ਕੁਝ ਕਹਿ ਦੇਵੇ, ਉਹ ਉਦੋਂ ਫਿਰ ਇਹ ਭਾਜਪਾਈਆਂ ਨੂੰ, ਆਰਐਸਐਸ ਵਾਲਿਆਂ ਨੂੰ ਉਦੋਂ ਬੜੀ ਅੱਗ ਲੱਗਦੀ ਹੈ। ਪਰ ਜਦੋਂ ਇਹਨਾਂ ਦਾ ਆਪਦਾ ਕੋਈ ਲੀਡਰ ਇਦਾਂ ਕਰਦਾ, ਉਦੋਂ ਫਿਰ ਕੋਈ ਰਿਐਕਟ ਨਹੀਂ ਕੀਤਾ ਜਾਂਦਾ, ਉਦੋਂ ਕੋਈ ਇਸ ਮਾਮਲੇ ਦੇ ਵਿੱਚ ਕੋਈ ਕਦਮ ਨਹੀਂ ਚੁੱਕਿਆ ਜਾਂਦਾ, ਕੋਈ ਇਹਨਾਂ ਦੀ ਉਲੰਘਣਾ ਨਹੀਂ ਕੀਤੀ ਹੈ, ਉਲੰਘਣਾ ਨਹੀਂ, ਮਾਫ ਕਰਨਾ, ਕੋਈ ਇਹਨਾਂ ਦੀ ਇਹ ਨਹੀਂ ਕਿਹਾ ਜਾਂਦਾ ਕਿ ਜਵਾਬਦੇਹੀ ਤੈਅ ਹੋਵੇ, ਕੋਈ ਇਹਨਾਂ ਦੇ ਬਾਰੇ ਇਹ ਨਹੀਂ ਕਿਹਾ ਜਾਂਦਾ ਕਿ ਇਹਨਾਂ ਨੂੰ ਮਾਫੀ ਮੰਗੀ ਜਾਵੇ, ਕੋਈ ਐਸੀ ਪ੍ਰਤੀਕਿਰਿਆ ਹੀ ਨਹੀਂ, ਕੋਈ ਐਸੀ ਟਿੱਪਣੀ ਨਹੀਂ ਗੀ। ਖੈਰ, ਆਪਾਂ ਸ਼ੁਰੂਆਤ ਕਰ ਲੈਂਦੇ ਹਾਂ ਬੀਜੇਪੀ ਦੇ ਉਸ ਪੋਸਟਰ ਤੋਂ, ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਨੇ ਜਿਹੜਾ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਉਹਦੇ 'ਚ ਹਿੱਸਾ ਲੈਣਾ ਸੀਗਾ, ਉਦੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ ਇਹਨਾਂ ਨੂੰ ਛੋਟਾ ਦਿਖਾਇਆ ਗਿਆ, ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ, ਤੇ ਮੋਦੀ ਨੂੰ ਵੱਡਾ ਦਿਖਾਇਆ ਗਿਆ। ਉਦੋਂ ਭਾਜਪਾ ਦੇ ਇਸ ਪੋਸਟਰ ਤੇ ਉੱਤੇ ਬਹੁਤ ਜ਼ਿਆਦਾ ਵਿਵਾਦ ਹੋਇਆ ਸੀਗਾ। ਪਰ ਉਸ ਤੋਂ ਬਾਅਦ ਤੁਸੀਂ ਆਜੋ ਲਗਾਤਾਰ ਹੁਣ ਚੋਣਾਂ ਦੇ ਵਿੱਚ ਜਿਵੇਂ ਕਿ ਭਾਜਪਾ ਜਾਣੀ ਜਾਂਦੀ ਹੈ ਆਪਣੇ ਸਮਾਜਿਕ ਪਾੜੇ ਨੂੰ ਵਧਾਉਣ ਦੇ ਏਜੰਡੇ ਦੇ ਵਿੱਚ, ਤਾਂ ਹੁਣ ਜਿਹੜੇ ਆਪਣੇ ਅਮਿਤ ਸ਼ਾਹ ਨੇ ਉਹ ਲੰਘੇ ਦਿਨੀ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਕੋਣਾਰਕ ਮੰਦਿਰ ਹੈ ਉਹਦੇ ਵਿੱਚ ਉੜੀਸਾ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਜਿਹਦੇ ਵਿੱਚ ਹਿੰਦੂ ਭਾਈਚਾਰੇ ਦੇ ਬਹੁ ਗਿਣਤੀ ਲੋਕਾਂ ਦੀ ਬੜੀ ਆਸਥਾ ਹੈ। ਤੇ ਉਹ ਕਹਿੰਦੇ ਕਿ ਕੋਣਾਰਕ ਮੰਦਿਰ ਬਾਰੇ ਜਦੋਂ ਟਿੱਪਣੀ ਕਰ ਰਹੇ ਸੀਗੇ ਤੇ ਇਹ ਮੰਦਿਰ ਕਹਿੰਦੇ ਮੋਦੀ ਕਰਕੇ ਪ੍ਰਸਿੱਧ ਹੋਇਆ। ਉਹਨਾਂ ਦੀ ਇਹ ਟਿੱਪਣੀ ਦਾ ਮਾਮਲਾ ਕੋਣਾਰਕ ਮੰਦਿਰ ਦਾ ਕਰਕੇ, ਕਿਉਂਕਿ ਉੜੀਸਾ ਦੇ ਵਿੱਚ ਹੈ ਤੇ ਇਸ ਕਰਕੇ ਬਹੁਤ ਵੱਡਾ ਮੁੱਦਾ ਬਣ ਗਿਆ। ਤੇ ਹੁਣ ਅਮਿਤ ਸ਼ਾਹ ਸ਼ਾਇਦ ਇਹ ਜਾਣਦੇ ਨਹੀਂਗੇ ਕਿ ਇਹ ਉਹੀ ਕੋਣਾਰਕ ਮੰਦਿਰ ਹੈ ਜਿਹਨੂੰ 1984 ਦੇ ਵਿੱਚ ਯੂਨੈਸਕੋ ਨੇ ਵਿਸ਼ਵ ਧਰੋਹਰ ਦਾ ਜਿਹੜਾ ਦਰਜਾ ਉਹ ਦਿੱਤਾ ਸੀਗਾ। ਤੇ ਅਮਿਤ ਸ਼ਾਹ 2024, ਯਾਨੀ ਕਿ ਜੇਕਰ ਤੁਸੀਂ ਸਾਲ ਗਿਣੋਗੇ ਤਾਂ ਤਕਰੀਬਨ 94 ਤੀਕਰ 10 ਤੇ 4 ਤੀਕਰ 20 ਤੇ 14 ਤੀਕਰ 30 ਤੇ 24 ਤੀਕਰ ਤਕਰੀਬਨ 40 ਸਾਲ ਉਸ ਚੀਜ਼ ਨੂੰ ਬੀਤ ਚੁੱਕੇ ਨੇ। ਤਾਂ 40 ਸਾਲਾਂ ਬਾਅਦ ਕਹਿ ਰਹੇ ਨੇ ਕਿ ਜੇ ਕੋਣਾਰਕ ਮੰਦਿਰ ਪ੍ਰਸਿੱਧ ਹੋਇਆ ਤੇ ਉਹ ਹੋਇਆ ਮੋਦੀ ਦੇ ਕਰਕੇ, ਜਦ ਕਿ ਉਹਨੂੰ ਪਹਿਲਾਂ ਹੀ 1984 ਦੇ ਵਿੱਚ ਹੀ ਉਹ ਵਿਸ਼ਵ ਧਰੋਹਰ ਦੇ ਨਾਂ ਦੇ ਨਾਲ ਯੂਨੈਸਕੋ ਨੇ ਉਹਨੂੰ ਮਾਨਤਾ ਦਿੱਤੀ ਸੀ। ਸੋ ਇਹ ਇੱਕ ਮਾਮਲਾ ਹੋ ਗਿਆ। ਇਸੇ ਤਰ੍ਹਾਂ ਬੀਜੇਪੀ ਦੇ ਜਿਹੜਾ IT cell ਨੇ ਹਰਕਤ ਕੀਤੀ ਸੀ ਕਿ ਮੋਦੀ ਨੂੰ ਵੱਡੇ ਬਣਾਇਆ ਗਿਆ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ ਛੋਟੇ ਬਣਾਇਆ ਗਿਆ, ਉਦੋਂ ਬੀਜੇਪੀ ਦੀ ਤਿੱਖੀ ਆਲੋਚਨਾ ਹੋਈ ਸੀ। ਸਾਇਨਾ ਨੇਹਵਾਲ, ਜਿਹੜੀ ਕਿ ਅੱਜਕੱਲ੍ਹ ਬੀਜੇਪੀ ਦੇ ਬੜਾ ਕਲੋਜ਼ ਹੈ, ਉਹਨੇ ਪੁਰੀ ਜਗਨਨਾਥ ਮੰਦਿਰ ਦੀ ਇੱਕ ਫੋਟੋ ਸ਼ੇਅਰ ਕੀਤੀ ਤੇ ਉਹਦੇ ਵਿੱਚ ਪੁਰੀ ਦੇ ਜਗਨਨਾਥ ਮੰਦਿਰ ਨੂੰ ਬਲਰ ਕਰਤਾ, ਧੁੰਦਲਾ ਕਰਤਾ ਤੇ ਉਸ ਤੋਂ ਬਾਅਦ ਮੋਦੀ ਨੂੰ ਉਭਾਰਿਆ ਗਿਆ। ਤੇ ਜੇ ਇਹੀ ਕੰਮ ਕਿਸੇ ਹੋਰ ਲੀਡਰ ਨੇ ਕੀਤਾ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਡਾ ਵੱਡਾ ਬਵਾਲ ਹੋ ਜਾਣਾ ਸੀਗਾ। ਤੁਸੀਂ ਕਹੋਗੇ ਕਿ ਯਾਰ ਇਹ ਤਾਂ ਫੋਟੋਆਂ ਨੇ, ਇਹ ਤਾਂ ਮਤਲਬ ਇਹ ਕਿੱਡੀ ਗੱਲ ਹੈ ਜੇ ਕਿਸੇ ਨੇ ਫੋਟੋ ਪਾਤੀ। ਤਾਂ 2 ਸਾਲ ਪਹਿਲਾਂ ਇੱਕ ਭਾਜਪਾਈ ਲੀਡਰ ਨੇ ਬਿਆਨ ਜਾਰੀ ਕੀਤਾ ਸੀਗਾ, ਸੁਨੀਤਾ ਡਾਇਲ ਉਹਦਾ ਨਾਮ ਹੈ, ਸੁਨੀਤਾ ਦਿਆਲ ਕਹਿ ਦਿੰਦੇ ਆਪਾਂ, ਤੇ ਉਹਨੇ ਕਿਹਾ ਸੀਗਾ ਕਿ ਜਿਹੜੇ ਲੋਕ ਹਿੰਦੂ ਧਰਮ ਬਾਰੇ ਅਪਸ਼ਬਦ ਬੋਲਦੇ ਆ ਉਹਨਾਂ ਦਾ ਜੀ ਕਰਦਾ ਮੈਂ ਧੌਣ ਵੱਢ ਦਿਆਂ। ਪਰ ਕਮਾਲ ਹੈ ਕਿ ਇਹਨਾਂ ਨੂੰ ਹੁਣ, ਚਲੋ ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਧੌਣ ਵੱਢ ਦਿਓ, ਪਰ ਨਾ ਤਾਂ ਇਹਨਾਂ ਨੂੰ ਅਮਿਤ ਸ਼ਾਹ ਦੀਂਦਾ ਤੇ ਨਾ ਇਹਨਾਂ ਨੂੰ ਮੋਦੀ ਦੀਂਦੇ ਆ। ਮੋਦੀ ਬਾਰੇ ਵੀ ਗੱਲ ਕਰਦੇ ਆ। ਇਹ ਚੈਨਲ ਹਲੇ ਵੀ ਵੀਡੀਓ ਮੌਜੂਦ ਹੈ, ਜਦੋਂ ਉਹਨੇ ਨੂਪੁਰ ਸ਼ਰਮਾ ਦੇ ਸੰਦਰਭ ਦੇ ਵਿੱਚ ਇਹ ਗੱਲ ਕੀਤੀ ਸੀ। ਨਿਊਜ਼ 24 ਨਾਮ ਦਾ ਇਹ ਚੈਨਲ ਹੈ, ਜੂਨ 15, 2022 ਨੂੰ ਇਹ ਪਬਲਿਸ਼ ਕੀਤੀ ਗਈ ਸੀ। ਚੰਗਾ ਇਹ ਹੋਇਆ ਕਿ YouTube ਦੇ ਉੱਤੇ ਇਸ ਭੜਕਾਊ ਬਿਆਨ ਨੂੰ ਕੋਈ ਬਾਹਲੇ ਲੋਕਾਂ ਨੇ ਦੇਖਿਆ ਨਹੀਂ, YouTube ਤੇ ਸਿਰਫ 3500 ਲੋਕਾਂ ਨੇ ਦੇਖਿਆ ਸੀਗਾ। ਦਸੰਬਰ 17, 2023 ਦੀ ਗੱਲ ਆ, ਜਦੋਂ ਰਾਮ ਜਨਮ ਭੂਮੀ ਦੇ ਸੈਕਟਰੀ ਨੇ ਇੱਕ ਵੱਡਾ ਤੇ ਵਿਵਾਦਤ ਬਿਆਨ ਦਿੱਤਾ ਸੀਗਾ ਤੇ ਕਿਹਾ ਸੀਗਾ ਕਿ ਮੋਦੀ ਵਿਸ਼ਨੂੰ ਦੇ ਅਵਤਾਰ ਨੇ। ਉਹ ਇੱਥੇ ਨਹੀਂ ਰੁਕਿਆ, ਉਹਨੇ ਇਹ ਨਹੀਂ ਕਿਹਾ ਕਿ ਮੇਰੀ ਜ਼ੁਬਾਨ ਫਿਸਲ ਗਈ ਜਾਂ ਕਿਵੇਂ। ਉਹ ਕਹਿੰਦੇ ਕਿ ਬਲਕਿ ਉਹਨਾਂ ਨੇ ਤੇ ਇਹ ਵੀ ਗੱਲ ਕਹੀ ਕਿ ਹਿੰਦੁਸਤਾਨੀ ਜਿਹੜੀ ਪਰੰਪਰਾ ਹੈ ਉਹਦੇ ਮੁਤਾਬਕ ਰਾਜਾ ਵਿਸ਼ਨੂੰ ਦਾ ਅਵਤਾਰ ਹੁੰਦਾ ਹੈ ਤੇ ਇਸ ਕਰਕੇ ਮੋਦੀ ਵਿਸ਼ਨੂੰ ਦੇ ਅਵਤਾਰ ਨੇ। ਹੁਣ ਮੋਦੀ ਰਾਜਾ ਕਦੋਂ ਕੁ ਬਣ ਗਏ, ਇਹ ਕਿਸੇ ਨੂੰ ਪਤਾ ਨਹੀਂ ਲੱਗਿਆ। ਲੋਕਾਂ ਨੇ ਤਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਚੁਣਿਆ ਸੀਗਾ, ਜਿਹੜਾ ਕਿ ਇੱਕ ਇਲੈਕਟਡ ਹੈ। ਰਾਜੇ ਮਹਾਰਾਜਿਆਂ ਵਾਲਾ ਯੁੱਗ ਤਾਂ ਕਈ ਸਦੀਆਂ ਪਹਿਲਾਂ ਤਾਂ ਸੁਣਿਆ ਸੀਗਾ, ਜਾਂ ਆਜ਼ਾਦੀ ਤੋਂ ਪਹਿਲਾਂ ਕਹਿ ਸਕਦੇ ਹਾਂ ਕਿ ਕਈਆਂ ਥਾਵਾਂ ਤੇ ਰਿਆਸਤਾਂ ਸੀਗੀਆਂ ਤੇ ਉਹ ਰਾਜ ਕਰਦੇ ਸੀਗੇ ਰਾਜੇ। ਪਰ ਕਮਾਲ ਦੀ ਗੱਲ ਹੈ ਕਿ ਇਹ ਬੌਧਿਕ ਤੌਰ ਤੇ ਕੰਗਾਲ ਲੋਕ ਜਿਹੜੇ ਰਾਮ ਭੂਮੀ ਦੇ ਸੈਕਟਰੀ ਨੇ, ਚੰਪਾਵਤ ਇਹਨਾਂ ਦਾ ਸ਼ਾਇਦ ਨਾਮ ਹੈ, ਰਾਮ ਚੰਪਤ ਸ਼ਾਇਦ ਇਹਨਾਂ ਦਾ ਨਾਮ ਹੈ, ਇਹ ਜੇ ਲੋਕ ਮੋਦੀ ਨੂੰ ਭਗਵਾਨ ਮੰਨਦੇ ਨੇ ਤੇ ਉਹ ਵੱਡੀਆਂ ਵੱਡੀਆਂ ਮਿਸਾਲਾਂ ਦਿੰਦੇ ਨੇ, ਜਦ ਕਿ ਉਹ ਜੇ ਚਾਹੁੰਦੇ ਤਾਂ ਇੱਥੇ ਵੀ ਉਹ ਸਫਾਈ ਦੇ ਸਕਦੇ ਸੀਗੇ। ਉਹਨਾਂ ਨੇ ਕਹਿਣਾ ਸੀਗਾ ਕਿ ਰਾਜੇ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ, ਅਵਤਾਰ ਨਹੀਂ ਸੀ ਮੰਨਿਆ ਜਾਂਦਾ, ਪਰ ਉਹ ਇਤਿਹਾਸਕ ਹਵਾਲੇ ਤੋੜ ਮਰੋੜ ਕੇ ਪੇਸ਼ ਕਰਨਾ ਤੁਹਾਨੂੰ ਪਤਾ ਹੀ ਹੈ। ਹੁਣ ਪੀਐਮ ਮੋਦੀ ਖੁਦ ਭਗਵਾਨ ਦਾ ਦੁਆਰਾ ਭੇਜਿਆ ਹੋਇਆ ਇੱਕ ਸ਼ਖਸ ਆਪਣੇ ਆਪ ਨੂੰ ਦੱਸਦੇ ਨੇ। ਨਿਊਜ਼ 18 ਨੂੰ ਉਹਨਾਂ ਨੇ ਲੰਘੇ ਦਿਨ ਇੱਕ ਇੰਟਰਵਿਊ ਦਿੱਤਾ ਹੈ ਤੇ ਉਹਦੇ ਵਿੱਚ ਕਿਹਾ ਕਿ ਉਹ ਭਗਵਾਨ ਉਹਨਾਂ ਨੂੰ ਭੇਜਿਆ ਇੱਕ ਮਿਸ਼ਨ ਪੂਰਾ ਕਰਨ ਦੇ ਲਈ। ਇਹ ਤੋਂ ਬਾਅਦ ਉਹ ਲਗਾਤਾਰ ਇਸ ਗੱਲ ਨੂੰ ਆਪਣੇ ਇੰਟਰਵਿਊ ਦੇ ਵਿੱਚ ਲਗਾਤਾਰ ਜ਼ੋਰ ਸ਼ੋਰ ਦੇ ਨਾਲ ਦੁਹਰਾ ਰਹੇ ਨੇ ਤੇ ਹਰ ਇੰਟਰਵਿਊ ਦੇ ਵਿੱਚ ਉਹ ਇਸ ਗੱਲ ਦੇ ਉੱਤੇ ਗੱਲ ਕਰਦੇ ਨੇ। ਇੰਡੀਆ ਟੀਵੀ ਦੇ ਇੱਕ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਨੇ ਗੱਲ ਕੀਤੀ ਸੀਗੀ।
ਤੋਂ ਜਦੋਂ ਉਹਨਾਂ ਨੇ ਖੁਦ ਨੂੰ ਭਗਵਾਨ ਦੁਆਰਾ ਭੇਜਿਆ ਸ਼ਖਸ ਦੱਸਿਆ ਆਪਣੇ ਆਪ ਨੂੰ, ਤਾਂ ਹਿੰਦੂ ਧਰਮ ਦੇ ਜਦੋਂ ਚਾਰੇ ਸ਼ੰਕਰਾਚਾਰੀਆਂ ਨੇ ਜਿਹੜੇ, ਉਹਨਾਂ ਨੇ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਵਿੱਚ ਮੋਦੀ ਦੇ ਰਵੱਈਏ ਨੂੰ ਲੈ ਕੇ ਨਾਰਾਜ਼ਗੀ ਜਤਾਈ ਸੀਗੀ ਤੇ ਹਿੰਦੂ ਧਰਮ ਦੇ ਸਭ ਤੋਂ ਉੱਚੇ ਧਰਮਾਚਾਰਿਆ ਮੰਨੇ ਜਾਣ ਵਾਲੇ ਸ਼ੰਕਰਾਚਾਰੀਆ ਨੇ ਕਿਹਾ ਸੀਗਾ ਕਿ ਅਯੋਧਿਆ ਦੇ ਵਿੱਚ ਭਗਵਾਨ ਰਾਮ ਮੰਦਿਰ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਲਈ ਜੋ ਕੁਝ ਹੋ ਰਿਹਾ, ਉਹ ਦੋਨਾਂ ਪਵਿੱਤਰ ਧਰਮ ਜਿਹੜੇ ਗ੍ਰੰਥ ਨੇ ਉਹਨਾਂ ਦੇ ਹਵਾਲੇ ਦੇ ਨਾਲ ਉਹ ਸੰਵਿਧਾਨ ਦਾ ਤੇ ਜਿਹੜੀਆਂ ਪ੍ਰਥਾਵਾਂ ਨੇ ਉਹਨਾਂ ਦਾ ਉਲੰਘਣ ਹੈ। ਖੈਰ, ਹੁਣ ਇਹ ਤਾਂ ਉਹ ਸੀਗਾ ਜਿੱਥੇ ਮੋਦੀ ਨੇ ਜਾਂ ਕੋਣਾਰਕ ਮੰਦਿਰ ਬਾਰੇ ਅਮਿਤ ਸ਼ਾਹ ਨੇ ਟਿੱਪਣੀ ਕੀਤੀ, ਸਾਇਨਾ ਨੇਹਵਾਲ ਨੇ ਪੋਸਟ ਕਰਤਾ, ਬੀਜੇਪੀ ਦੇ ਜਿਹੜਾ IT cell ਆ ਜਾਂ ਬੀਜੇਪੀ ਦੇ ਜਿਹੜੇ ਟਵਿੱਟਰ ਦੇ ਉੱਤੇ ਲੋਕ ਨੇ ਉਹਨਾਂ ਨੇ ਭਗਵਾਨ ਰਾਮ ਤੋਂ ਵੱਡੇ ਕਰਕੇ ਪੇਸ਼ ਕਰਤਾ ਮੋਦੀ ਨੂੰ। ਹੁਣ ਜਿਹੜੇ ਗਿਰੀਰਾਜ ਸਿੰਘ ਵਰਗੇ ਆ, ਕੰਗਣਾ ਰਣੌਤ ਵਰਗੇ ਆ, ਇਹ ਤਾਂ ਕਹਿੰਦੇ ਭਗਵਾਨ ਦਾ ਅਵਤਾਰ ਹੀ ਹੈ। ਮੋਦੀ ਤਾਂ ਕਹਿ ਰਹੇ ਨੇ ਕਿ ਮੈਨੂੰ ਭਗਵਾਨ ਨੇ ਭੇਜਿਆ ਹੋਇਆ, ਹਾਲਾਂਕਿ ਇਹ ਵੀ ਗਲਤ ਗੱਲ ਆ, ਪਰ ਇਹ ਤਾਂ ਕਹਿੰਦੇ ਭਗਵਾਨ ਦਾ ਅਵਤਾਰ ਹੀ ਹੈ। ਹਾਲ ਹੀ ਦੇ ਵਿੱਚ ਪਿਛਲੇ ਮਹੀਨੇ ਕੰਗਣਾ ਰਣੌਤ ਨੇ ਪੀਐਮ ਮੋਦੀ ਨੂੰ ਭਗਵਾਨ ਵਿਸ਼ਨੂੰ ਦਾ ਅਵਤਾਰ ਦੱਸਤਾ। ਉਹ ਤੋਂ ਕੁਝ ਦਿਨ ਪਹਿਲਾਂ ਮੋਦੀ ਨੂੰ ਸ਼੍ਰੀ ਰਾਮ ਦਾ ਅਵਤਾਰ ਦੱਸਿਆ ਸੀਗਾ ਉਹਨਾਂ ਨੇ। ਇਸੇ ਸਾਲ ਜਨਵਰੀ ਦੇ ਵਿੱਚ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਨੇ ਪ੍ਰਧਾਨ ਮੰਤਰੀ ਦੀ ਤੁਲਨਾ ਇੱਕ ਅਵਤਾਰਿਤ ਪੁਰਸ਼ ਦੇ ਨਾਲ, ਮਤਲਬ ਜਿਨ੍ਹਾਂ ਨੂੰ ਜਿਹੜੇ ਅਵਤਾਰ ਧਾਰਨ ਕਰਦੇ ਨੇ ਉਹਨਾਂ ਦੇ ਨਾਲ ਕੀਤੀ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਜਦੋਂ ਅਤਿਆਚਾਰ ਵੱਧਦਾ ਸੀਗਾ ਉਦੋਂ ਭਗਵਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਂਦੇ ਸੀਗੇ ਤੇ ਉਸ ਤੋਂ ਬਾਅਦ ਜਿਹੜੇ ਇਹ ਹੁਣ ਮੋਦੀ ਸਾਹਿਬ ਨੇ ਇਹ ਵੀ ਉਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਨੇ। ਜਿਹੜਾ ਇਹਨਾਂ ਦਾ ਇੱਕ ਸਪੋਕਸਪਰਸਨ ਹੈ ਆਪਣਾ, ਉਹਦਾ ਨਾਮ ਹੈਗਾ ਸ਼ਾਇਦ ਭਾਜਪਾ ਦੇ ਸੰਬਿਤ ਪਾਤਰਾ, ਉਹਨੇ ਕੀ ਕੀਤਾ ਪਿਛਲੇ ਦਿਨੀ, ਉਹ ਕਹਿੰਦੇ ਕਿ ਜਿਹੜਾ ਭਗਵਾਨ ਜਗਨਨਾਥ ਮੋਦੀ ਦੇ ਭਗਤ ਹੈ, ਫਿਰ ਬਾਅਦ ਦੇ ਵਿੱਚ ਕਿਹਾ ਕਿ ਮੇਰੀ ਤਾਂ ਜ਼ੁਬਾਨ ਫਿਸਲ ਗਈ ਤੇ ਮੈਂ ਤਾਂ ਕਹਿਣਾ ਚਾਹੁੰਦਾ ਸੀਗਾ ਕਿ ਮੋਦੀ ਭਗਵਾਨ ਜਗਨਨਾਥ ਦੇ ਭਗਤ ਹੈ, ਤੇ ਉਸ ਤੋਂ ਬਾਅਦ ਫਿਰ ਮਾਫੀ ਮੰਗੀ ਉਹਨੇ ਤੇ ਇੱਕ ਪਛਤਾਵੇ ਦੇ ਤੌਰ ਤੇ ਮੌਨ ਵਰਤ ਵੀ ਰੱਖਿਆ। ਸੋ ਇਹ ਉਹ ਸਾਰੀਆਂ ਸਟੇਟਮੈਂਟਾਂ ਨੇ ਜਿਹਦੇ ਵਿੱਚ ਉਹ ਗਾਹੇ ਬਗਾਹੇ ਜਾਂ ਮਤਲਬ ਲੰਘੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਐਸੀਆਂ ਸਟੇਟਮੈਂਟਸ ਆਈਆਂ ਜਿਹਦੇ ਵਿੱਚ ਇਹਨਾਂ ਨੇ ਹਿੰਦੂ ਧਰਮ ਦੀ ਆਸਥਾ ਦੀ ਪਰਵਾਹ ਨਾ ਕਰਦਿਆਂ, ਚਾਹੇ ਅਮਿਤ ਸ਼ਾਹ, ਚਾਹੇ ਉਹ ਗਿਰੀਰਾਜ ਸਿੰਘ ਹੈ, ਚਾਹੇ ਉਹ ਕੰਗਣਾ ਰਣੌਤ ਹੈ, ਇਹਨਾਂ ਨੇ ਬੇਝਿਜਕ ਮੋਦੀ ਦੀ ਤੁਲਨਾ ਭਗਵਾਨ ਦੇ ਨਾਲ ਕੀਤੀ। ਖੈਰ, ਹੁਣ ਕੇਜਰੀਵਾਲ ਨੇ ਆਰਐਸਐਸ ਤੋਂ ਸਵਾਲ ਪੁੱਛਿਆ, ਉਹ ਕਹਿੰਦੇ ਕਿ ਕੀ ਤੁਸੀਂ ਵੀ ਮੋਦੀ ਨੂੰ ਭਗਵਾਨ ਮੰਨਦੇ ਆ ਜਾਂ ਉਹਨਾਂ ਦੇ ਅਵਤਾਰ ਨੂੰ ਮੰਨਦੇ ਆ? ਤੇ ਜੇਕਰ ਮੋਦੀ ਜਦੋਂ ਮਤਲਬ ਉਹ ਕਹਿੰਦੇ ਕਿ ਜੇਕਰ ਅਵਤਾਰ ਨੇ ਤਾਂ ਤੁਸੀਂ ਵੀ ਮੰਨੋ, ਜੇ ਮੰਨਣਾ ਚਾਹੁੰਦੇ ਆ ਤਾਂ ਖੁੱਲ੍ਹੇ ਰੂਪ ਦੇ ਵਿੱਚ ਇੱਕ ਸਟੇਟਮੈਂਟ ਜਾਰੀ ਕਰੋ ਕਿ ਵਾਕਈ ਤੁਸੀਂ ਭਗਵਾਨ ਮੰਨਦੇ ਆ, ਜੇਕਰ ਨਹੀਂ ਮੰਨਦੇ ਤਾਂ ਉਹਨਾਂ ਚੀਜ਼ਾਂ ਦਾ ਖੰਡਨ ਕਰੋ। ਹੁਣ ਤੁਸੀਂ ਦੇਖੋ ਕਿ ਇੰਨਾ ਕੁਝ ਵਾਪਰ ਗਿਆ ਵਾ। ਆ ਜਿਹੜੀਆਂ ਹਿੰਦੂ ਜਥੇਬੰਦੀਆਂ ਇਹ ਸਾਰੀਆਂ ਸੁੱਤੀਆਂ ਪਈਆਂ ਨੇ, ਇਹਨਾਂ ਨੇ ਅੱਜ ਤੱਕ ਇਹ ਨਹੀਂ ਕਿਹਾ ਕਿ ਵਿਸ਼ਨੂੰ ਦੇ ਅਵਤਾਰ ਨਹੀਂ ਹੋ ਸਕਦੇ ਜਾਂ ਰਾਮ ਦੇ ਅਵਤਾਰ ਨਹੀਂ ਹੋ ਸਕਦੇ ਜਾਂ ਭਗਵਾਨ ਦੇ ਬਰਾਬਰ ਉਹਨਾਂ ਦੀ ਤੁਲਨਾ ਹੀ ਗਲਤ ਹੈ, ਭਗਵਾਨ ਦੇ ਬਰਾਬਰ ਉਹਨਾਂ ਦੀ ਤੁਲਨਾ ਕਰਨਾ ਇਹ ਲੌਜਿਕ ਹੀ ਬੜਾ ਗਲਤ ਹੈ। ਪਰ ਬੌਧਿਕ ਤੌਰ ਤੇ ਕੰਗਾਲ ਕੰਗਨਾ ਰਣੌਤ ਵਰਗੇ, ਗਿਰੀਰਾਜ ਸਿੰਘ ਵਰਗੇ, ਇਹਨਾਂ ਸੰਬਿਤ ਪਾਤਰੇ ਵਰਗੇ, ਇਹਨਾਂ ਲੋਕਾਂ ਨੂੰ ਕੌਣ ਸਮਝਾਵੇ ਕਿ ਤੁਸੀਂ ਇੱਕ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਉਸੇ ਹੀ ਬਹੁ ਗਿਣਤੀ ਦੀ ਧਾਰਮਿਕ ਆਸਥਾ ਨੂੰ ਤਾਰ-ਤਾਰ ਕਰ ਰਹੇ ਹੋ। ਇੱਥੇ ਕੋਈ ਵੀਡੀਓ ਦੇ ਵਿੱਚ, ਫਿਲਮ ਦੇ ਵਿੱਚ ਸੀਨ ਹੋਵੇ ਨਾ ਤੇ ਨਾਲ ਦੀ ਨਾਲ ਆ ਜਿਹੜੀਆਂ ਜਥੇਬੰਦੀਆਂ ਨੇ, ਅੱਜ ਹੀ ਫਲਾਨਾ ਦਲ ਹੈ, ਅੱਜ ਹੀ ਫਲਾਨਾ ਦਲ ਹੈ, ਉਹ ਸਿਨੇਮੇ ਨੂੰ ਤੋੜਨ ਤੱਕ ਜਾਂਦੇ ਨੇ। ਪਰ ਕਮਾਲ ਦੀ ਗੱਲ ਹੈ ਕਿ ਆਹ ਹੁਣ ਖੁਦ ਨੂੰ ਅਵਤਾਰ ਦੱਸ ਰਹੇ ਨੇ ਭਗਵਾਨ ਦਾ, ਖੁਦ ਨੂੰ ਕਦੇ ਕੋਈ ਕਹਿ ਰਿਹਾ ਕਿ ਵਿਸ਼ਨੂੰ ਜੀ ਦਾ ਅਵਤਾਰ ਨੇ, ਕੋਈ ਕਹਿ ਰਿਹਾ ਰਾਮ ਜੀ ਦਾ ਅਵਤਾਰ ਨੇ, ਫੋਟੋਆਂ ਵੱਡੀਆਂ ਕਰ ਕਰਕੇ ਲਾਈਆਂ ਜਾ ਰਹੀਆਂ ਨੇ, ਕੋਈ ਕਿਸੇ ਦਾ ਰਿਐਕਟ ਨਹੀਂਗਾ। ਤੇ ਪ੍ਰਧਾਨ ਮੰਤਰੀ ਸਾਹਿਬ ਅੱਜ ਕੱਲ੍ਹ ਗੱਲਾਂ ਕਿਹੋ ਜਿਹੀਆਂ ਕਰ ਰਹੇ ਨੇ? ਉਹ ਮੁੰਬਈ ਦੇ ਵਿੱਚ ਬੋਲਣ ਗਏ ਰੈਲੀ ਦੇ ਉੱਤੇ, ਉਹ ਕਹਿੰਦੇ ਕਿ ਊਧਵ ਠਾਕਰੇ ਤਾਂ ਜਦੋਂ ਬੋਲ ਰਹੇ ਸੀ ਤੇ ਕਹਿੰਦੇ ਆਪਣੇ ਪਿਤਾ ਜੀ ਦੀ ਨਕਲੀ ਸੰਤਾਨ ਨੇ ਇਹ। ਤੇ ਜਦੋਂ ਇਸੇ ਤਰ੍ਹਾਂ ਸ਼ਰਦ ਪਵਾਰ ਬਾਰੇ ਕਿਹਾ, ਕਹਿੰਦੇ ਉਹ ਤਾਂ ਭਟਕਦੀ ਆਤਮਾ ਨੇ। ਇੱਥੇ ਸੁਖਪਾਲ ਖਹਿਰਾ ਨੇ ਬਿਹਾਰੀਆਂ ਬਾਰੇ ਬਿਆਨ ਦਿੱਤਾ ਤੇ ਉਸ ਬਿਆਨ ਤੇ ਕਹਿੰਦੇ ਕਿ ਪੰਜਾਬੀ ਤਾਂ ਬਿਹਾਰੀਆਂ ਨੂੰ ਵੜਨ ਨਹੀਂ ਦਿੰਦੇ। ਪਹਿਲਾਂ ਤੁਹਾਨੂੰ ਯਾਦ ਹੋਣਾ ਪਾਣੀਆਂ ਤੇ ਵੀ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀਗਾ। ਮਤਲਬ ਮੀਨ ਮੇਖ ਇੱਕ ਨਿੱਕੀ ਨਿੱਕੀ ਗੱਲ ਤੇ ਕਰਨੀ ਹੈ, ਪਰ 10 ਸਾਲਾਂ ਬਾਅਦ ਵੀ ਇਹ ਇੱਕ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਕੋਲੇ ਕੋਈ ਕੰਮ ਨਹੀਂ ਗਿਣਾਉਣ ਨੂੰ, ਕੋਈ ਗੱਲ ਨਹੀਂ ਕਰਨ ਨੂੰ, ਕੋਈ ਤਰਕ ਨਹੀਂ, ਕੋਈ ਲੌਜਿਕ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ ਕਰਨੀ। 10 ਸਾਲਾਂ ਬਾਅਦ ਵੀ ਕੀ ਹੈ ਕੋਲੇ ਕਿ ਇਹ ਮੁਸਲਮਾਨਾਂ ਨੂੰ ਕਾਂਗਰਸ ਦਾ ਮੈਨੀਫੈਸਟੋ ਮੁਸਲਮਾਨਾਂ ਨੂੰ ਆਹ ਦਿੰਦਾ, ਘੱਟ ਗਿਣਤੀਆਂ ਬਾਰੇ ਮੈਂ ਆਹ ਟਿੱਪਣੀ ਕਦੇ ਨਹੀਂ ਕੀਤੀ, ਮਤਲਬ ਕੁਛ ਵੀ ਨਹੀਂਗਾ। ਜਦ ਕਿ ਚੋਣਾਂ ਹੋਣੀਆਂ ਚਾਹੀਦੀਆਂ ਸੀ, ਚੋਣਾਂ ਦੇ ਵਿੱਚ ਮੁੱਦਾ ਹੋਣਾ ਚਾਹੀਦਾ ਸੀ ਬੇਰੁਜ਼ਗਾਰੀ, ਜਿਹਨੇ ਭਾਜਪਾ ਦੇ ਰਾਜ ਦੇ ਵਿੱਚ 45 ਸਾਲਾਂ ਦਾ ਰਿਕਾਰਡ ਤੋੜਿਆ। ਚੋਣਾਂ ਦੇ ਵਿੱਚ ਮੁੱਦਾ ਹੋਣਾ ਚਾਹੀਦਾ ਸੀਗਾ ਕਿ ਦੇਸ਼ ਦੀ ਅਰਥ ਵਿਵਸਥਾ ਜੇਕਰ ਵੱਧ ਰਹੀ ਹੈ ਤੇ ਲੋਕਾਂ ਨੂੰ ਉਹਦਾ ਲਾਭ ਕਿਉਂ ਨਹੀਂ ਗਾ, ਨੌਕਰੀਆਂ ਕਦੋਂ ਪੈਦਾ ਹੋਣਗੀਆਂ, ਨੌਕਰੀਆਂ ਕਿਵੇਂ ਪੈਦਾ ਕੀਤੀਆਂ ਜਾਣਗੀਆਂ। ਤੁਸੀਂ 2 ਕਰੋੜ ਦਾ ਵਾਅਦਾ ਕਰਕੇ ਆਏ ਸੀ, ਤੁਸੀਂ 15 ਲੱਖ ਰੁਪਈਆ ਖਾਤਿਆਂ 'ਚ ਪਾਉਣ ਦੀ ਗੱਲ ਕੀਤੀ ਸੀ ਆਮ ਲੋਕਾਂ ਦੇ, ਤੁਸੀਂ 2 ਲੱਖ 200 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਨਵਾਂ ਚੜ੍ਹਾ ਦਿੱਤਾ। 21 ਲੱਖ ਕਰੋੜ ਰੁਪਈਆ ਕਿਸਾਨਾਂ ਦਾ ਮਾਫ ਕਰਨ ਦੀ ਬਜਾਏ ਉਹ ਕਾਰਪੋਰੇਟਾਂ ਦਾ ਮਾਫ ਕਰ ਦਿੱਤਾ। ਪਰ ਇਹਨਾਂ ਗੱਲਾਂ ਤੇ ਕੋਈ ਜਵਾਬ ਨਹੀਂਗਾ। ਅਸੀਂ ਇਹ ਨਹੀਂ ਕਹਿੰਦੇ ਕਿ ਦੂਜੇ ਜਿਹੜੇ ਲੋਕ ਨੇ ਉਹ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਬਾਰੇ ਘੱਟ ਕਦੇ ਗਲਤ ਨਹੀਂ ਬੋਲਦੇ, ਬੋਲਦੇ ਨੇ, ਪਰ ਜਿਹੜਾ ਰਿਐਕਟ ਉਹਨਾਂ ਬਾਰੇ ਹੁੰਦਾ ਉਹ ਰਿਐਕਟ ਅਮਿਤ ਸ਼ਾਹ, ਮੋਦੀ, ਸਾਇਨਾ ਨੇਹਵਾਲ ਤੇ ਗਿਰੀਰਾਜ ਸਿੰਘ ਵਰਗੇ, ਜਿਹੜਾ ਭਾਜਪਾ ਦਾ ਸਪੋਕਸਪਰਸਨ ਆ ਸੰਬਿਤ ਪਾਤਰਾ, ਉਹਨਾਂ ਵਰਗੇ ਲੋਕਾਂ ਤੇ ਫਿਰ ਕਿਉਂ ਨਹੀਂ ਹੁੰਦਾ? ਕੀ ਕੋਣਾਰਕ ਮੰਦਿਰ ਮੋਦੀ ਕਰਕੇ ਪ੍ਰਸਿੱਧ ਆ? ਕੀ ਪੁਰੀ ਜਗਨਨਾਥ ਦੇ ਮੰਦਿਰ ਨੂੰ ਪਿੱਛੇ ਕਰਕੇ ਤੇ ਮੋਦੀ ਨੂੰ ਮੂਹਰੇ ਕਰਕੇ ਪੋਸਟ ਕਰਨਾ ਠੀਕ ਆ? ਕਿ ਭਗਵਾਨ ਰਾਮ ਦੀ ਫੋਟੋ ਛੋਟੀ ਹੋਵੇ ਤੇ ਮੋਦੀ ਦੀ ਫੋਟੋ ਵੱਡੀ ਹੋਵੇ, ਕੀ ਇਹ ਠੀਕ ਹੈ? ਕਿ ਮੋਦੀ ਸਾਹਿਬ, ਕੰਗਨਾ ਰਣੌਤ ਕਹਿੰਦੀ ਹੈ, ਜਿਹੜੀ ਬੀਬੀ ਅੰਦੋਲਨ, ਕਿਸਾਨ ਅੰਦੋਲਨ ਬਾਰੇ ਵੀ ਟਿੱਪਣੀਆਂ ਕਰਦੀ ਹੁੰਦੀ ਸੀ, ਕਿ ਇਹ ਤਾਂ ਜੀ ਵਿਸ਼ਨੂੰ ਦੇ ਅਵਤਾਰ ਨੇ, ਮਹੀਨਾ ਪਹਿਲਾਂ ਕਹੀ ਜਾਂਦੀ ਸੀ ਰਾਮ ਦੇ ਅਵਤਾਰ ਨੇ। ਕੀ ਇਹ ਤੁਲਨਾ ਸਹੀ ਹੈ? ਕੋਈ ਕਹਿ ਰਿਹਾ ਕਿ ਚੰਪਤ ਰਾਏ ਵਰਗਾ ਕਹਿ ਰਿਹਾ ਕਿ ਜੀ ਇਹ ਤਾਂ ਹਿੰਦੁਸਤਾਨੀ ਜਿਹੜੀ ਪਰੰਪਰਾ ਰਾਜਾ ਵਿਸ਼ਨੂੰ ਦਾ ਅਵਤਾਰ ਹੈ, ਵਿਸ਼ਨੂੰ ਦੇ ਬਰਾਬਰ ਹੈ, ਕੀ ਉਹ ਰਾਜਾ ਹੈ? ਇਹ ਤਾਂ ਚੁਣਿਆ ਹੋਇਆ, ਵੋਟਾਂ ਪਾਈਆਂ ਨੇ ਲੋਕਾਂ ਨੇ, ਮੋਦੀ ਨੂੰ ਪ੍ਰਧਾਨ ਮੰਤਰੀ ਚੁਣਿਆ, ਰਾਜਾ ਥੋੜ੍ਹਾ ਚੁਣਿਆ ਸੀਗਾ। ਸੋ ਖੈਰ, ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ। ਠੀਕ ਉਸੇ ਤਰ੍ਹਾਂ ਹੀ ਗੱਲ ਜਿਵੇਂ ਅਸੀਂ ਦੂਜੇ ਲੋਕਾਂ ਨੂੰ ਕਹਿੰਦੇ ਹਾਂ ਕਿ ਹਰ ਇੱਕ ਦੀ ਧਾਰਮਿਕ ਆਸਥਾ ਦਾ ਸਨਮਾਨ ਕਰੋ, ਪਰ ਇਹ ਇੰਨੇ ਕੁ ਹੌਲੇ ਲੋਕ ਨੇ ਜਿਹੜੇ ਜਿਸ ਧਰਮ ਦੇ ਬਾਰੇ, ਜਿਸ ਧਰਮ ਦੀ ਏਜੰਡੇ ਦੇ ਬਾਰੇ, ਜਿਸ ਧਰਮ ਦੀ ਆਸਥਾ ਨੂੰ ਏਜੰਡੇ ਤੇ ਰੱਖ ਕੇ ਸਿਆਸਤ ਕਰਦੇ ਨੇ, ਉਸੇ ਧਰਮ ਦੇ ਹੀ ਪੂਜਣਯੋਗ ਕੁਝ ਦੇਵੀ ਦੇਵਤਿਆਂ ਬਾਰੇ, ਜਿਹੜੇ ਸਨਮਾਨਯੋਗ ਸ਼ਖਸੀਅਤਾਂ ਨੇ ਉਹਨਾਂ ਦੇ ਬਾਰੇ ਭੱਦੀਆਂ ਤੇ ਹੇਠਲੇ ਦਰਜੇ ਦੀਆਂ ਟਿੱਪਣੀਆਂ ਕਰਦੇ ਨੇ, ਪਰ ਇਹਨਾਂ ਦੇ ਭਗਤਾਂ ਨੂੰ ਉਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ। ਕਿਸੇ ਵੀ ਧਾਰਮਿਕ ਆਸਥਾ ਨੂੰ ਗਲਤ ਕਰਾਰ ਦੇਣਾ, ਉਹਦੀ ਨਿੰਦਿਆ ਕਰਨਾ, ਉਹਦੇ ਪੂਜਣਯੋਗ ਲੋਕਾਂ ਦੇ ਬਾਰੇ, ਉਹਦੇ ਪੂਜਣਯੋਗ ਜਿਨ੍ਹਾਂ ਨੂੰ ਅਕਾਦਤ ਭੇਂਟ ਕਰਦੇ ਆ ਉਹਨਾਂ ਸ਼ਖਸੀਅਤਾਂ ਦੇ ਬਾਰੇ ਗਲਤ ਬੋਲਣਾ ਇਕੱਲਾ ਵਿਰੋਧੀ ਪਾਰਟੀਆਂ ਦਾ ਹੀ ਗਲਤ ਨਹੀਂਗਾ, ਦੂਜੇ ਸਿਆਸਤਦਾਨਾਂ ਦਾ ਹੀ ਗਲਤ ਨਹੀਂਗਾ, ਇਹ ਭਾਜਪਾਈਆਂ ਦਾ ਵੀ ਗਲਤ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।